ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰੂ ਘਰ ਦੀ ਮਾਨ ਮਰਿਆਦਾ ਨੂੰ ਖਰਾਬ ਕਰਨ ਦੇ ਲਈ ਅਗਰ ਕੋਈ ਐਗਜ਼ਾਮਪਲ ਦੇਣਾ ਹੋਏ ਤਾਂ ਉਹ ਅਸੀਂ ਮੱਸੇ ਰੰਗੜ ਦਾ ਦਿੰਦੇ ਹਾਂ। ਆਮ ਤੌਰ ਤੇ ਅਸੀਂ ਗੱਲ ਆਖ ਦਿੰਦੇ ਹਾਂ ਕਿ ਮੱਸੇ ਰੰਗੜ ਦੀਆਂ ਔਲਾਦਾਂ ਨੇ, ਪਰ ਅੱਜ ਮੈਂ ਸਮਝਣਾ ਕਿ ਅਗਰ ਵਾਕਈ ਕਿਸੇ ਨੇ ਮੱਸੇ ਰੰਗੜ ਨੂੰ ਯਾਦ ਕਰਨਾ ਹੋਏ ਜਾਂ ਮੱਸੇ ਰੰਗੜ ਕਿਹੋ ਜਿਹੇ ਹੁੰਦੇ ਸੀਗੇ, ਉਹਨਾਂ ਨੇ ਕੀ ਕੁਝ ਕੀਤਾ ਸੀਗਾ ਦਰਬਾਰ ਸਾਹਿਬ ਦੇ ਅੰਦਰ, ਉਹ ਅਸੀਂ ਜੋ ਆ ਦਿੱਲੀ ਕਮੇਟੀ ਦੇ ਜੁਆਇੰਟ ਸਕੱਤਰ ਹੈ ਜੈਸਮਿਨ ਸਿੰਘ ਨੋਨੀ, ਉਹਨਾਂ ਨੂੰ ਵੇਖ ਕੇ ਬਿਲਕੁਲ ਸਮਝ ਸਕਨੇ ਆ ਕਿ ਮੱਸੇ ਰੰਗੜ ਵੀ ਇਹੋ ਜਿਹੇ ਸੀਗੇ। ਅੱਜ ਇਹ ਬਿਲਕੁਲ ਪੱਕੀ ਮੋਹਰ ਲੱਗ ਚੁੱਕੀ ਹੈ ਕਿ ਇਹ ਲੋਕ ਮੱਸੇ ਰੰਗੜ ਦੀ ਵੰਸ਼ ਤੋਂ ਹੀ ਨੇ। ਅੱਜ ਇਹ ਲੋਕ ਮੱਸੇ ਰੰਗੜ ਜਿਹੜਾ ਵੰਸ਼ ਹੈ ਉਹ ਅੱਗੇ ਵਧਾ ਰਹੇ ਹੈ। ਉਹਦੇ ਵਿੱਚ ਸਭ ਤੋਂ ਪਹਿਲੇ ਕਤਾਰ ਤੇ ਖੜਾ ਹੈ ਜੈਸਮਿਨ ਸਿੰਘ ਨੋਨੀ, ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਦੇ ਨਾਲ ਨਾਲ ਜੁਆਇੰਟ ਸਕੱਤਰ ਵੀ ਹੈ। ਜੋ ਕੱਲ ਰਾਤ ਦੀ ਘਟਨਾ ਸਾਡੇ ਨੂੰ ਸੁਣਨ ਚ ਆਈ ਹੈ, ਸਾਡੇ ਕੰਨਾਂ 'ਚ ਪਈ ਹੈ, ਜਿਸ ਨੂੰ ਸੁਣਨ ਤੋਂ ਬਾਅਦ ਮੈਂ ਸਮਝਦਾ ਕਿ ਤੁਰਬੰਦ ਪਰਿਵਾਰ ਤੇ ਅਗਰ ਇਹ ਜਿਹੜੇ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੋਕ ਕਾਬਜ ਨੇ, ਜਿਨ੍ਹਾਂ ਨੂੰ ਇਹ ਤਾਂ ਪਤਾ ਹੈ ਕਿ ਅਸੀਂ ਬੀਜੇਪੀ ਦੀ ਚਾਕਰੀ ਕਿੱਦਾਂ ਕਰਨੀ ਹੈ, ਬੀਜੇਪੀ ਦੀ ਚਾਪਲੂਸੀ ਕਿੱਦਾਂ ਕਰਨੀ ਹੈ, ਕੌਮ ਦਾ ਨੁਕਸਾਨ ਕਿੱਦਾਂ ਕਰਨਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਗਾਲਾਂ ਕਿਵੇਂ ਕੱਢਣੀਆਂ ਹੈ, ਬੀਜੇਪੀ ਵਾਸਤੇ ਵੋਟ ਕਿੱਦਾਂ ਮੰਗਣੇ ਹੈ, ਪ੍ਰਧਾਨ ਦੀਆਂ ਕੁਰਸੀਆਂ ਤੇ ਕਿਵੇਂ ਕਾਇਮ ਰਹਿਣਾ ਹੈ, ਇਹ ਗੱਲ ਤੇ ਇਹਨਾਂ ਨੂੰ ਪਤਾ ਹੈ। ਪਰ ਇਹਨਾਂ ਨੂੰ ਗੁਰੂ ਘਰ ਦੀ ਜਿਹੜੀ ਮਾਨ ਮਰਿਆਦਾ ਹੈ, ਗੁਰੂ ਘਰ ਕਿੱਦਾਂ ਚਲਾਣੇ ਹੈ, ਗੁਰੂ ਘਰ ਦੇ ਜਿਹੜੇ ਕਾਰਜ ਨੇ, ਜਿਹੜਾ ਮੁੱਢਲਾ ਸਿਧਾਂਤ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦਾ, ਸਕੱਤਰ ਦਾ, ਮੈਂਬਰ ਸਾਹਿਬਾਨਾਂ ਦਾ, ਅੱਜ ਇਹ ਉਸ ਤੋਂ ਬਿਲਕੁਲ ਵਿਸਰ ਚੁੱਕੇ ਆ। ਬਿਲਕੁਲ ਇਹ ਜਿਹੜੀ ਮਾਨ ਮਰਿਆਦਾ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਗੁਰੂ ਘਰ ਦੇ ਇਤਿਹਾਸਿਕ ਅਸਥਾਨਾਂ ਦੀ, ਉਹਨੂੰ ਮਲੀਆ ਮਲੇਟ ਕਰ ਚੁੱਕੇ ਆ। ਕੱਲ ਗੁਰਦੁਆਰਾ ਬੰਗਲਾ ਸਾਹਿਬ ਦੇ ਸਰਾਂ ਦੇ ਵਿੱਚ ਜੋ ਸਾਡੇ ਕੋਲ ਖਬਰ ਆਈ ਹੈ, ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੁਆਇੰਟ ਸਕੱਤਰ ਹੈ ਜੈਸਮਿਨ ਸਿੰਘ ਨੋਨੀ, ਜਿਹੜਾ ਆਪਣੇ ਬੌਸ ਦਾ ਬੜਾ ਨੋਨੀ ਬੱਚਾ ਹੈ, ਉਹਦੇ ਵੱਲੋਂ ਕਮਰੇ ਬੁੱਕ ਕਰਾਏ ਜਾਂਦੇ ਆ ਆਪਣੇ ਕਿਸੇ ਖਾਸਮ ਖਾਸ ਬੰਦਿਆਂ ਵਾਸਤੇ, ਔਰ ਉਹ ਲੋਕ ਉੱਥੇ ਸ਼ਰਾਬ ਪੀਂਦੇ ਆ। ਸ਼ਰਾਬ ਪੀਣ ਤੋਂ ਬਾਅਦ ਰਾਤੀ 3 ਵਜੇ ਉਹ ਉੱਥੇ ਸਟਾਫ ਨੂੰ ਗਾਲਾਂ ਕੱਢਦੇ ਆ, ਮੈਨੇਜਰ ਨੂੰ ਗਾਲਾਂ ਕੱਢਦੇ ਆ। ਉਹਦੀ ਵੀਡੀਓ ਵੀ ਹੈਗੀ ਹੈ, ਪਰ ਜਿਹੜੇ ਲੋਕ ਨੇ ਉਹ ਡਰ ਦੇ ਕਾਰਨ ਮੈਨੂੰ ਵੀਡੀਓ ਭੇਜ ਨਹੀਂ ਰਹੇ, ਪਰ ਮੇਰੀ ਗੱਲ ਹੋਈ ਹੈ, ਉਹਨਾਂ ਨੇ ਸਾਫ਼ ਦੱਸਿਆ ਕਿ ਜੈਸਮੀਨ ਸਿੰਘ ਨੋਨੀ ਦੇ ਨਾਮ ਤੋਂ ਕਮਰੇ ਬੁੱਕ ਸੀਗੇ ਔਰ ਉਸ ਤੇ ਉਹਨਾਂ ਨੇ ਹੰਗਾਮਾ ਕੀਤਾ। ਬੜੀ ਮਾੜੀ ਸ਼ਬਦਾਵਲੀ, ਬੜੀ ਭੱਦੀ ਸ਼ਬਦਾਵਲੀ ਜਿਹੜਾ ਉੱਥੇ ਸਟਾਫ ਸੀਗਾ ਉਹਦੇ ਨਾਲ ਵਰਤੀ ਗਈ।
ਵੇਖਣ ਚ ਆ ਰਿਹਾ ਕਿ ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲਾਂ ਸਾਹਮਣੇ ਆਉਂਦੀਆਂ ਕਿ ਦਿੱਲੀ ਦੇ ਜਿਹੜੇ ਇਤਿਹਾਸਿਕ ਗੁਰੂ ਘਰ ਹੈ, ਉਹਦੇ ਵਿੱਚ ਇਹ ਹੋ ਗਿਆ, ਉੱਥੇ ਇਹ ਹੋ ਗਿਆ, ਕਦੀ ਸਟਾਫ ਨਾਲ ਸੰਗਤ ਦਾ ਕੁਝ ਹੋ ਜਾਂਦਾ, ਕਦੀ ਉੱਥੇ ਸਰੋਵਰ ਦੇ ਕੰਢੇ ਕਿਹੋ ਜਿਹੀ ਫੋਟੋਆਂ ਸਾਹਮਣੇ ਆਉਂਦੀਆਂ। ਅੱਜ ਤੇ ਮੈਂ ਕਹਿੰਦਾ ਹੱਦ ਹੀ ਪਾਰ ਹੋ ਗਈ ਕਿ ਸ਼ਰਾਬ, ਜੋ ਕੰਮ ਮੱਸੇ ਰੰਗੜ ਨੇ ਗੁਰਦੁਆਰਾ ਦਰਬਾਰ ਸਾਹਿਬ ਕੀਤੇ ਸੀਗੇ, ਅੱਜ ਉਹੀ ਕੰਮ ਇਹਨਾਂ ਨੇ ਗੁਰੂ ਘਰ ਦੇ ਕੰਪਲੈਕਸ ਵਿੱਚ ਕਰਾਉਣਾ ਸ਼ੁਰੂ ਕਰਾ ਦਿੱਤੇ ਆ। ਅਗਰ ਮਾੜੀ ਮੋਟੀ ਸ਼ਰਮ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਵਿੱਚ ਹੈਗੀ ਹੈ, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਵਿੱਚ ਹੈਗੀ ਹੈ, ਤਾਂ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਰੰਤ ਪ੍ਰਭਾਵ ਤੇ ਜਿਹੜਾ ਜੈਸਮਿਨ ਸਿੰਘ ਨੋਨੀ ਦੀ ਜੁਆਇੰਟ ਸਕੱਤਰ ਦੀ ਜਿਹੜੀ ਤੁਸੀਂ ਉਹਨੂੰ ਕੁਰਸੀ ਦਿੱਤੀ ਹੋਈ ਹੈ, ਉਹਨੂੰ ਤੁਰੰਤ ਖਤਮ ਕੀਤਾ ਜਾਏ ਔਰ ਉਹਦੇ ਖਿਲਾਫ ਆਰਡਰ ਕੱਢੇ ਜਾਣ ਇਨਕੁਆਇਰੀ ਦੇ। ਨਾਲ ਹੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਮੈਂ ਬੇਨਤੀ ਕਰਨਾ, ਹੱਥ ਜੋੜ ਕੇ ਅਪੀਲ ਕਰਨਾ, ਮੈਂ ਉਹਨਾਂ ਦੀ ਨਜ਼ਰ ਦੇ ਵਿੱਚ ਵੀ ਇਹ ਸਾਰਾ ਜੋ ਵਾਕਿਆ ਹੋਇਆ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ, ਜੋ ਸ਼ਰਾਬ ਪੀ ਕੇ ਲੋਕਾਂ ਨੇ ਉੱਥੇ ਹੰਗਾਮਾ ਕੀਤਾ, ਜੋ ਜੈਸਮਿਨ ਸਿੰਘ ਨੋਨੀ ਜੀ ਦੇ ਖਾਸ ਬੰਦੇ ਸੀਗੇ, ਨੋਨੀ ਜੀ ਵੱਲੋਂ ਕਮਰੇ ਬੁੱਕ ਕਰਾਏ ਗਏ, ਮੈਂ ਇਹ ਉਹਨਾਂ ਦੇ ਧਿਆਨ ਦੇ ਵਿੱਚ ਲੈ ਕੇ ਆਵਾਂਗਾ। ਔਰ ਮੈਂ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਬੇਨਤੀ ਕਰਨਾ ਕਿ ਇਸ ਤੇ ਸੰਗਿਆਨ ਲਓ, ਬਹੁਤ ਲੋੜ ਹੈ। ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਕਾਬਜ਼ ਹੈ, ਬੀਜੇਪੀ ਦੇ ਲੋਕ ਨੇ, ਜਿਹੜੇ ਬੀਜੇਪੀ ਦੇ ਕੋਹਲੀ ਚੱਟ ਨੇ, ਬੀਜੇਪੀ ਦੇ ਗੁਲਾਮ ਨੇ, ਇਹਨਾਂ ਨੇ ਬੜੀ ਅੱਤ ਚੁੱਕੀ ਹੋਈ ਹੈ। ਜਥੇਦਾਰ ਸਾਹਿਬ, ਤੁਹਾਨੂੰ ਅਗਰ ਅੱਜ ਤੁਸੀਂ ਐਕਸ਼ਨ ਨਾ ਲਿਆ ਤੇ ਇਹਦੇ ਜਿਹੜੇ ਨਤੀਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਬੜੇ ਭਾਰੀ ਭੁਗਤਣੇ ਪੈਣਗੇ। ਸਾਡੇ ਹੱਥੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਖੋਹੀ ਜਾ ਰਹੀ ਹੈ। ਅੱਜ ਉੱਥੇ ਮੱਸੇ ਰੰਗੜ ਕਾਬਜ ਕੀਤੇ ਜਾ ਰਹੇ ਹੈ, ਜਿਹੜੇ ਸੰਘੀ ਸਿੱਖ ਹੈ, ਬੀਜੇਪੀ ਦੇ ਸਿੱਖ ਹੈ, ਉਹਨਾਂ ਨੂੰ ਕਾਬਜ ਕੀਤਾ ਜਾ ਰਿਹਾ ਔਰ ਉਹ ਖੁੱਲ੍ਹੇ ਆਮ ਅੱਜ ਜਿਹੜੇ ਗੁਰੂ ਘਰ ਦੀ ਮਾਨ ਮਰਿਆਦਾ ਹੈ, ਉਹਦੇ ਧੱਜੀਆਂ ਉਡਾ ਰਹੇ ਹੈ। ਸੋ ਮੈਂ ਅਖੀਰ ਦੇ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਜੈਸਮਿਨ ਸਿੰਘ ਨੋਨੀ ਔਰ ਜਿੰਨੇ ਵੀ ਲੋਕ ਇਹਦੇ ਵਿੱਚ ਸ਼ਾਮਲ ਹੈ, ਉਹਨਾਂ ਦੇ ਤੁਰੰਤ ਕਾਰਵਾਈ ਕਰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਬੁਲਾਇਆ ਜਾਏ ਔਰ ਉਹਨਾਂ ਨੂੰ ਸਜ਼ਾ ਲਾਈ ਜਾਏ। ਔਰ ਮੈਂ ਹਰਮੀਤ ਸਿੰਘ ਕਾਲਕਾ ਜੀ ਨੂੰ, ਜਗਦੀਪ ਸਿੰਘ ਕਾਹਲੋਂ ਜੀ ਨੂੰ ਵੀ ਇਹ ਕਹਿਣਾ ਚਾਹਾਂਗਾ, ਅਗਰ ਤੁਹਾਨੂੰ ਮਾੜੀ ਮੋਟੀ ਸ਼ਰਮ ਹੈ, ਵਾਕਈ ਤੁਸੀਂ ਸਿੱਖ ਹੋ, ਤੁਹਾਨੂੰ ਦਰਦ ਹੈ ਜੋ ਗੁਰੂ ਘਰ ਦੇ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਦੀ ਸਰਾਂ ਦੇ ਵਿੱਚ ਹੋਇਆ ਹੈ, ਤੇ ਤੁਰੰਤ ਪ੍ਰਭਾਵ ਤੇ ਅੱਜ ਹੀ ਚਿੱਠੀ ਕੱਢੀ ਜਾਏ ਔਰ ਜੈਸਮਿਨ ਸਿੰਘ ਜਿਹੜਾ ਨੋਨੀ ਹੈਗਾ, ਜਿਹੜਾ ਜੁਆਇੰਟ ਸਕੱਤਰ ਹੈ ਦਿੱਲੀ ਕਮੇਟੀ ਦਾ, ਉਹਨੂੰ ਉਹਦੀ ਜਿਹੜੀ ਪੋਸਟ ਹੈ ਜੁਆਇੰਟ ਸਕੱਤਰ ਦੀ, ਉਹ ਵਾਪਸ ਲਈ ਜਾਏ। ਵਾਹਿਗੁਰੂ ਜੀ ਕਾ ਖਾਲਸਾ।